ਓਕੇ, ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹਰਵੇਲ ਸਿੰਘ ਦੇ ਘਰ। ਸੋ ਦੋਸਤੋ, ਅੱਜ ਦੋ ਪਸ਼ੂ ਵੀਰ ਸੇਲ ਕਰਦਾ ਪਿਆ। ਇੱਕ ਸ਼ਾਹੀਵਾਲ ਅੰਗ ਦੇ ਵਿੱਚ ਦੋਸਤੋ ਕ੍ਰੋਸ ਇਹ ਵਹਿੜ ਤੁਹਾਨੂੰ ਦਿਖਾਉਣੀ ਆ, ਇੱਕ ਝੋਟੀ ਦਿਖਾਵਾਂਗੇ ਦੋਸਤੋ। ਗੱਭਣ ਝੋਟੀ ਆ, ਪਹਿਲਣ ਝੋਟੀ ਸੂਣੀ ਆ ਤੇ ਇਹ ਵਹਿੜ ਬਿਲਕੁਲ ਸੂਈ ਸਵਾਈ ਆ। ਦੋ ਪਸ਼ੂਆਂ ਦੀ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਆ। ਤੇ ਅੱਜ ਦੋਸਤੋ ਤੀਹ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸੋ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਸੋ ਚਾਹਵਾਨ ਵੀਰ ਤੁਸੀਂ ਜਰੂਰ ਆਣ ਕੇ ਨਿਰਖ ਪਰਖ ਤਸੱਲੀ ਕਰ ਸਕਦੇ ਜੇ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ, ਠੀਕ ਠਾਕ ਬਾਈ ਹਰਵੇਲ ਸਿੰਘ, ਠੀਕ ਠਾਕ।
ਬਹੁਤ ਵਾਹਿਗੁਰੂ ਜੀ ਮਿਹਰ ਹੈ ਜੀ।
ਅੱਛਾ ਹਰਵੇਲ ਬਾਈ, ਅੱਜ ਇਹ ਦੋ ਪਸ਼ੂ ਆਪਣੇ ਕੋਲ ਵਿਕਾਊ ਆ। ਜਿਹੜੀ ਇਹ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ ਆ, ਜਿਹੜੀ ਆ ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਆ।
ਸੰਧੂ ਸਾਹਿਬ, ਇਹ ਸ਼ਾਹੀਵਾਲ ਅੰਗ ਦੇ ਵਿੱਚ ਵੈੜ ਆ, ਦੂਜੇ ਸੂਏ ਸੂਈ ਆ, ਸੂਈ ਕੱਲ ਦੀ ਆ ਇਹ।
ਹਾਂਜੀ, ਠੀਕ ਹੈ ਜੀ।
ਤਕਰੀਬਨ ਜਿਹੜਾ ਇਹਦਾ ਪਿਛਲਾ ਮਿਲਕ ਰਿਕਾਰਡ ਸੀਗਾ ਪਿਛਲੇ ਸੂਏ ਦਾ ਤੇਰਾਂ ਚੌਦਾਂ ਲੀਟਰ ਸੀਗਾ।
ਹੂੰ
ਐਰਕੀ ਉਮੀਦ ਕਰਦੇ ਆ ਕਿ ਇੰਨਾ ਦੁੱਧ ਪਾ ਜੂਗੀ।
ਹੂੰ
ਤਾਂ ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਆ, ਕੋਈ ਵੰਗੇ ਦੀ ਜ਼ਰੂਰਤ ਨਹੀਂ, ਇਹਨੂੰ ਰੱਸੀ ਦੀ ਲੋੜ ਨਹੀਂ, ਇਦਾਂ ਹੀ ਆਪਾਂ ਜਿਹੜਾ ਇਹਦੀ ਚੁਆਈ ਜਿਹੜੀ ਕਰ ਸਕਦੇ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੁਣ ਹੁਣ ਸੂਈ ਨੂੰ ਕਿੰਨਾ ਤੋਂ ਦੂਜਾ ਤੀਜਾ ਦਿਨ?
ਆਹ ਕੱਲ ਹੀ ਸੂਈ ਹੈ ਜੀ ਤੇ ਬਾਕੀ ਹੁਣ ਪਈ ਆ ਸੰਧੂ ਸਾਹਿਬ, ਹੁਣ ਵੀ ਇਹਦੇ ਥੱਲੇ ਸਟਾਰਟਿੰਗ ਹੀ ਨੌ ਕਿਲੋ ਤੋਂ ਆ।
ਕੱਲ੍ਹ ਹੀ ਸੂਈ ਆ। ਤੇ ਬੌਲਾ ਕਿੰਨਾ ਕੁ ਹੈਗਾ ਹੁਣ ਜੀ? ਨੌ ਕਿਲੋ।
ਬਿਲਕੁਲ
ਹੂੰ ਲਓ ਜੀ। ਸੋ ਨੌ ਕਿਲੋ ਜਿਹੜਾ ਦੋਸਤੋ ਸਟਾਰਟਿੰਗ ਤੇ ਹੁਣ ਬੌਲਾ ਹੈ। ਆਹ ਬੱਚਾ ਵੇਖ ਸਕਦੇ ਹੋ ਤੁਸੀਂ, ਫੀਮੇਲ ਕਾਫ, ਮਗਰ ਬੱਚੀ ਆ ਗਈ।
ਇਹ ਬੱਚਾ ਵਾ, ਮਗਰ ਬੱਚੀ ਆ ਗਈ, ਬਹੁਤ ਚੰਗੀ ਆ।
ਹੂੰ ਲਓ ਜੀ,
ਬਾਕੀ ਆਪਾਂ ਥੋੜਾ ਛੱਡ ਕੇ ਲਾ ਵੀ ਦਿੰਦੇ ਆ।
ਹਾਂ ਲਓ ਜੀ। ਸੋ ਮਗਰ ਬੱਚੀ ਆ ਦੋਸਤੋ, ਬੱਚਾ ਥੋੜਾ ਜਿਹਾ ਲਾ ਕੇ ਕੋਈ ਦੋ ਦੋ ਚਾਰ ਚਾਰ ਵੀਰਾਂ ਦਾ ਧਾਰਾ ਮਾਰ ਕੇ ਜਿਹੜੀ ਤਸੱਲੀ ਆ ਉਹ ਵੀ ਕਰਾ ਦਿੰਨੇ ਆ ਤੁਹਾਡੀ। ਆਹ ਦੇਖੋ ਜੀ, ਆਹ ਕਰੋ ਚੈੱਕ, ਆਹ ਦੇਖੋ।
ਸੰਧੂ ਸਾਹਿਬ ਠੰਡੀ ਬਹੁਤ
ਠੀਕ ਆ ਜੀ। ਸੀਲ ਸਾਊ ਬਹੁਤ ਆ ਦੋਸਤੋ, ਬਾਕੀ ਤੁਹਾਡੇ ਸਾਹਮਣੇ ਆ।
ਆ, ਚੈੱਕ ਕਰੋ,
ਤੇ ਬਹੁਤੇ ਵੀਰਾਂ ਦਾ ਇੱਕ ਵਹਿਮ ਹੁੰਦਾ ਵੀ ਕਿਤੇ ਨਾ ਕਿਤੇ ਪਸ਼ੂ ਗਰਮ ਨਾ ਹੋਵੇ। ਜਿਹੜੀ ਪਿਓਰਿਟੀ ਦੇ ਵਿੱਚ ਜ਼ਿਆਦੀ ਆ ਦੋਸਤੋ ਗਰਮ ਹੁੰਦੀ ਆ। ਬਾਕੀ ਇਹ ਕ੍ਰੋਸ ਅੰਗ ਦੇ ਵਿੱਚ ਆ, ਵੇਖੋ ਕੋਈ ਲੱਤ ਨਹੀਂ ਕੋਈ ਛੱਡ ਨਹੀਂ।
ਬਹੁਤ ਬਾਕੀ ਸੰਧੂ ਸਾਹਿਬ
ਮਗਰ ਵੀ ਬੱਚਾ ਫੀਮੇਲ ਕਾਫ।
ਚਵਾਈ
ਆਹ ਵੇਖੋ ਚਵਾਈ ਅਗਲੇ ਥਣਾਂ ਦੀ। ਆਹ ਲਓ ਜੀ, ਇੱਕ ਅਗਲਾ ਇੱਕ ਪਿਛਲੇ ਥਣ ਦੀ ਚਵਾਈ ਦੇਖੋ ਜੀ। ਐ ਮੋਟੀ ਉਂਗਲ ਉਂਗਲ ਜਿਹੜੀ ਧਾਰ ਤੇ ਮੋਟੇ ਗੋਲ ਥਣ ਆ ਦੋਸਤੋ, ਚਵਾਈ ਇੱਕ ਨੰਬਰ ਆ।
ਬਹੁਤ ਵਧੀਆ,
ਠੀਕ ਆ। ਸੋ ਬਿਲਕੁਲ ਲਾਲ ਗੁੜ ਵਰਗਾ ਰੰਗ ਆ ਬੈੜ ਦਾ ਤੇ ਦੂਜਾ ਸੂਆ ਸੂਈ ਆ।
ਬਹੁਤ ਚੰਗੀ।
ਬਹੁਤ ਪਿਆਰੀ ਵੱਛੀ, ਬਹੁਤ ਪਿਆਰੀ ਬੈੜ ਆ। ਸੋ ਜੋੜੀ ਕਮਾਲ ਦੀ ਆ, ਮਗਰ ਵੱਛੀ ਆ ਬਹੁਤ ਸੋਹਣੀ, ਮਗਰ ਤਿਆਰ ਹੋਊਗੀ ਦੋਸਤੋ ਵੱਛੀ, ਨਾੜੂ ਬਿਲਕੁਲ ਬੱਚੇ ਦੇ ਨਾਲ।
ਬਾਕੀ ਬਹੁਤ ਸੁਥਰੀ ਆ ਸੰਧੂ ਸਾਹਿਬ, ਜਿੰਨੀ ਵੀ ਆ ਜਿੰਨੀ ਆਪਾਂ ਇਹਦੀ ਪ੍ਰਸ਼ੰਸਾ ਕਰ ਲਈਏ ਤੇ ਇਹਦਾ ਦੁੱਧ ਆ, ਮੱਝਾਂ ਦੀ ਕੁਆਲਿਟੀ ਆ ਬਿਲਕੁਲ ਚਿੱਟਾ ਤੇ ਥਣ ਬਹੁਤ ਸੋਹਣਾ ਸੰਧੂ ਸਾਹਿਬ ਲੱਗਾ।
ਹਾਂ ਹਾਂ ਆਹ ਬਿਲਕੁਲ ਥਣ ਥੁਣ ਬਹੁਤ ਸੋਹਣਾ ਪਸਮਾ ਤੋਂ ਬਾਅਦ ਹੈ। ਆਹ ਲਓ ਜੀ,
ਕੋਈ ਵੀ ਮੇਰਾ ਵੀਰ ਭੈਣ ਭਰਾ ਸੱਜਣ ਜਿਹੜਾ ਬਿਨਾਂ ਵੰਗੇ ਤੋਂ ਆ,
ਲਓ ਜੀ, ਲਓ ਵੀ ਦੋਸਤੋ, ਕੁਆਲਿਟੀ ਬਹੁਤ ਬੈਸਟ ਆ ਥਣ ਦੀ, ਮੋਟੇ ਥਣ ਆ ਤੇ ਹੈ ਠੰਡੀ ਧੀਰੀ ਆ।
ਬਿਲਕੁਲ। ਬਾਕੀ ਠੰਡੀ ਸੀ
ਬਾਕੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਅੱਛਾ ਹਰਵੇਲ, ਕਿੰਨੀ ਡਿਮਾਂਡ ਵੀਰੇ, ਕੀ ਕੀਮਤ ਕਰਦੇ ਆ?
ਸੰਧੂ ਸਾਹਿਬ, ਸਾਢੇ ਅੜਤਾਲੀ ਹਜ਼ਾਰ ਰੁਪਇਆ ਚ ਮਾਨਦਾਨ ਆਪਾਂ ਕਰਾਂਗੇ।
ਸਾਢੇ ਅੜਤਾਲੀ ਚੋਂ।
ਬਿਲਕੁਲ
ਠੀਕ ਹੈ ਜੀ, ਸਾਢੇ ਅੜਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨ ਤਾਨ ਹੋ ਜਾਊਗਾ।
ਦੁੱਧ ਸੰਧੂ ਸਾਹਿਬ ਤੇਰਾਂ ਚੌਦਾਂ ਲੀਟਰ ਪਾ ਦੂਗੀ,
ਭਰ ਦੂਗੀ ਤੇਰਾਂ ਚੌਦਾਂ ਲੀਟਰ ਨਾਰਮਲੀ।
ਭਰਨਾ ਚਾਹੀਦਾ ਸੰਧੂ ਸਾਹਿਬ।
ਠੀਕ ਹੈ ਜੀ।
ਬਾਕੀ ਸੰਧੂ ਸਮਝੋ ਆਪਾਂ ਗਾਂ ਦੀ।
ਬਾਕੀ ਦੋਸਤੋ ਇੱਕ ਜਿਹੜੀ ਮੇਨ ਗੱਲ ਆ ਵੀ ਸੂਈ ਸਵਾਈ ਆ ਕਰਮਾਂ ਵਾਲੀ, ਬਾਕੀ ਮਗਰ ਬੱਚਾ ਬਹੁਤ ਸੋਹਣਾ, ਵੱਛੀ ਆ, ਵੱਛੀ ਦਾ ਵਾਧਾ ਵਾਧੇ ਵੰਡੀ ਹੈਗੀ ਦੋਸਤੋ, ਮਗਰ ਵੱਛੀ ਬਹੁਤ ਸੋਹਣੀ ਤਿਆਰ ਹੋਊਗੀ। ਠੀਕ ਆ,
ਬਾਕੀ ਸੰਧੂ ਸਾਹਿਬ, ਇਹ ਗਾਂ ਨਹੀਂ, ਮੱਝ ਦੇ ਰੂਪ ਦੇ ਵਿੱਚ ਆ, ਕਿਉਂਕਿ ਇਹਨਾਂ ਦਾ ਦੁੱਧ ਬਹੁਤ ਚੰਗਾ ਹੁੰਦਾ।
ਬਿਲਕੁਲ ਜੀ ਬਿਲਕੁਲ। ਅੜਤਾਲੀ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਮਿਲ ਜੂਗੀ, ਮਾਨ ਤਾਨ ਹੋ ਜੂਗਾ ਵਿੱਚੋਂ। ਸੋ ਅਗਲੀ ਜਿਹੜੀ ਆ ਆ ਗਈ ਆਪਣੇ ਕੋਲ ਝੋਟੀ।
ਇਹ ਸੰਧੂ ਸਾਹਿਬ ਭਲੂਣ ਝੋਟੀ ਨੇ ਸੂਣਾ, ਪਹਿਲਣ ਆ, ਬਹੁਤ ਚੰਗੀ ਆ।
ਓਕੇ ਓਕੇ, ਲਓ ਜੀ, ਪਹਿਲਣ ਝੋਟੀ ਸੁਣ ਸੁਣ ਜਾ ਰਹੀ ਆ।
ਤੇ ਪਹਿਲਣ ਸੂਣਾ ਸੰਧੂ ਸਾਹਿਬ ਨੇ।
ਅੱਛਾ, ਕਿੰਨੇ ਕੁ ਦਿਨ ਹਰਵੇਲ ਕੱਢਦੀ ਆ?
ਸੰਧੂ ਸਾਹਿਬ, ਅਜੇ ਤਾਂ ਆਪਣੇ ਕੋਲ ਸ਼ਾਇਦ ਹੀ ਆਉਣਾ, ਅਜੇ ਝੋਟੀ ਨੇ ਭਲਾ ਚੁੱਕਣੀਆਂ, ਚੰਗੀ ਖੁੱਲੂਗੀ ਤੇ ਬਹੁਤ ਸੋਹਣੀ ਆ, ਪਿੱਠ ਪੁੜੇ ਦੀ ਰਾਜੀ ਆ।
ਅੱਛਾ ਜੀ, ਅੱਛਾ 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 ਅੱਛਾ। ਲਓ ਵੀ ਦੋਸਤੋ, ਸਿੰਗੀ ਸੁੰਗੀ ਬਹੁਤ ਪਿਆਰੀ ਹੈ ਦੋਸਤੋ।
ਬਾਕੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਲక్ష్ਮੀ ਡੇਅਰੀ ਵਾਲਿਆਂ ਦੇ ਮੁਤਾਬਕ ਦਾਰੇ ਦੀ ਧੀ, ਉਹਨਾਂ ਦੇ ਮੁਤਾਬਕ ਦੱਸਣ ਦੇ, ਲక్ష్ਮੀ ਡੇਅਰੀ ਵਾਲੇ।
ਬੈਕ ਸਾਈਡ ਤੋਂ ਜਿਵੇਂ ਸਪਰਿੰਗ ਮੋੜਦਾ ਉਹ ਹਿਸਾਬ ਨਾਲ ਸਿੰਘ ਸਿੰਘ ਉੱਥੇ ਕੁ ਮੋੜੀ ਜਾਂਦੀ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂ, ਬਿਲਕੁਲ ਲੇਵਾ ਲੂਆ ਚੰਗਾ ਖੋਲਣ ਦੀ ਆ ਤੇ
ਠੀਕ ਹੈ ਜੀ। ਲਓ ਵੀ ਦੋਸਤੋ, ਆਹ ਝੋਟੀ ਹੈ, ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਪਤਲੀ ਚਮੜੀ ਆ। ਬਾਕੀ ਥਣ ਥੁਣ ਦੋਸਤੋ ਵੇਖੋ ਤੁਸੀਂ, ਆਹ ਕੁਆਲਿਟੀ ਦਾ ਲੱਗਾ ਆ। ਸੱਜੀ ਖੱਬੀ ਬਹਿਣੀ ਦੀ ਜਿਹੜੀ ਦੋਸਤੋ ਵਿੱਥ ਵਿਰਲਾ ਕਾਫੀ ਸੋਹਣੀ ਆ, ਕੋਈ ਪੰਜ ਪੰਜ ਛੇ ਛੇ ਇੰਚ ਦੇ ਥਣ, ਸੋਹਣਾ ਚੱਡਾ ਬਣਾ ਰਹੀ ਆ, ਚੌਰਸ ਲੇਵਾ, ਹਵਾਨਾ ਕਾਫੀ ਸੋਹਣਾ ਵਿਖਾਲਾ ਤਿਆਰ ਕਰਦੀ ਪਈ ਆ। ਠੀਕ ਆ ਜੀ,
ਬਹੁਤ ਚੰਗੀ ਝੋਟੀ ਸੰਧੂ ਸਾਹਿਬ।
ਆ ਲਓ। ਸੋ ਖੋਲ ਕੇ ਤੋੜ ਕੇ ਇੱਕ ਵਾਰੀ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ। ਆਹ ਕਰੋ ਚੈੱਕ ਜੀ।
ਥੋੜੀ ਕਾਹਲੀ ਪੈਂਦੀ ਆ ਘਰੋਂ ਆਈ ਦੀ।
ਹਾਂ ਹਾਂ ਹਾਂ। ਸੋ ਕਈ ਵਾਰ ਚਲੋ ਅੱਗੋਂ ਨਵੀਂ ਥਾਂ ਤੋਂ ਪਸ਼ੂ ਆਇਆ ਹੁੰਦਾ, ਘਰੋਂ ਵੀ ਮੈਨੂੰ ਲੱਗਦਾ ਪਹਿਲੀ ਵਾਰ ਨਿਕਲੀ ਆ ਕਰਮਾਂ ਵਾਲੀ।
ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਆ,
ਬਾਕੀ ਸੰਧੂ ਸਾਹਿਬ ਬਹੁਤ ਵਧੀਆ, ਤਿੱਪਣ ਤੁੱਪਣ ਇੱਕ ਨੰਬਰ ਵਧੀਆ।
ਹਾਂ। ਲਓ ਵੀ ਦੋਸਤੋ, ਬਹੁਤ ਸੋਹਣੀ ਆਕਰਸ਼ਕ ਜੀ ਝੋਟੀ ਆ, ਬਹੁਤ ਪਿਆਰੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਤੇ ਥਣ ਭਾਂਡਾ ਲੇਵਾ ਵੀ ਕਾਫੀ ਸੋਹਣਾ, ਵਿਖਾਲਾ ਵਖੂਲਾ ਤੁਸੀਂ ਵੇਖੋ ਕਾਫੀ ਸੋਹਣਾ। ਠੀਕ ਆ, ਆ ਲਓ ਲਓ ਜੀ, ਬਹੁਤ ਪਿਆਰੀ ਝੋਟੀ ਆ ਦੋਸਤੋ, ਲਵੀ ਜੀ ਆ। ਸੋ ਜਿਵੇਂ ਦੂਜਣ ਤੀਜਣ ਜਾ ਕੇ ਝੋਟੀ ਵੀ ਜਿਹੜੀ ਦੋਸਤੋ ਕੱਦ ਕਾਠ ਕਰ ਜੂਗੀ। ਠੀਕ ਆ ਜੀ, ਹਜੇ ਬਿਲਕੁਲ ਕੱਦ ਕਾਠ ਵੇਖੋ ਤੇ ਵੱਡੇ ਕੱਦ ਕਾਠ ਦੇ ਵਿੱਚ ਹੁਣ ਵੀ ਕੱਦ ਕੁੱਦ ਸੋਹਣਾ ਹੈ, ਵਜਨ ਵਜਨ ਜਿੰਨਾ ਝੋਟੀ ਦਾ ਬਹੁਤ ਪਿਆਰਾ।
ਉਹ ਸਿੰਘ ਰਿੰਗ ਦੀ ਕੁਆਲਿਟੀ ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਵਧੀਆ।
ਠੀਕ ਆ ਜੀ। ਅੱਛਾ ਹਰਵੇਲ ਬਾਈ, ਝੋਟੀ ਚੰਗੀ ਆ, ਕੀ ਡਿਮਾਂਡ ਕਰਦੇ ਦੀ?
ਸੰਧੂ ਸਾਹਿਬ, ਮੁੱਲ ਕਰਨ ਦਾ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਪਚੱਤਰ ਹਜ਼ਾਰ ਦੀ ਹਾਂ ਨਾ।
ਹਾਂਜੀ, ਪਝੱਤਰ ਦੀ।
ਹਾਂਜੀ, ਬਹੁਤ ਚੰਗੀ
ਹੂੰ ਲਓ ਦੋਸਤੋ, ਪਝੱਤਰ ਹਜ਼ਾਰ ਦੇ ਵੀਰਾਂ ਦਾ ਵੀ ਹਾਂ ਨਾ, ਜਿਹੜੀ ਜੈਸ ਨੂੰ ਆ ਪਝੱਤਰ ਹਜ਼ਾਰ ਦੀ ਆ, ਹਾਂ ਨਾ।
ਆ। ਨੜਿਨਵੇਂ ਜ਼ੀਰੋ ਤਰੇਹਠ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ ਤੇ ਪਿੰਡ ਜੋੜ ਸਿੰਘ ਵਾਲੇ। ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਥਣ ਲੇਵਾ ਤੁਸੀਂ ਇੱਕ ਵਾਰੀ ਫਿਰ ਦੇਖ ਕੇ ਚੈੱਕ ਕਰੋ। ਦੋ ਪਸ਼ੂ ਸੀ, ਦੋਵੇਂ ਕਮਾਲ ਦੇ ਆ, ਥਣ ਭਾਂਡੇ ਦੋਵਾਂ ਦੇ ਕਮਾਲ ਦੇ ਆ, ਚੰਗੀਆਂ ਚਵਾਈਆਂ ਨੇ।
ਬਹੁਤ ਵਧੀਆ,
ਇਹਦੀ ਤੁਸੀਂ ਤਿੱਪ ਕੇ ਤਸੱਲੀ ਕਰੋਗੇ ਦੋਸਤੋ, ਤਿੱਪਣ ਤੁੱਪਣ ਸ਼ਾਇਦ ਗੁੰਦਾ ਆਉਂਦੀ ਆ।
ਬਹੁਤ ਵਧੀਆ। ਅਜੇ ਸ਼ਾਇਦ ਉਹਨਾਂ ਸੰਧੂ ਸਾਹਿਬ ਝੋਟੀ ਅਜੇ ਅੱਠ ਤੋਂ ਦਸ ਦਿਨ ਨਹੀਂ ਸੂੰਦੀ,
ਅਜੇ ਪੰਜ ਸੱਤ ਅੱਠ ਦਿਨ, ਅੱਠ ਦਸ ਦਿਨ ਹਜੇ ਕੱਢਦੀ ਆ ਦੋਸਤੋ, ਹਜੇ ਬੋਲਾ ਨਹੀਂ ਭੰਨਿਆ ਕਰਮਾਂ ਵਾਲੀ ਨੇ, ਤੇ ਅੱਠ ਦਸ ਦਿਨ ਹਜੇ ਨਾਰਮਲੀ ਲੈ ਜੂਗੀ। ਬਾਕੀ ਇੱਕ ਤੁਸੀਂ ਜੱਜਮੈਂਟ ਕਰ ਲਓਗੇ ਦੋਸਤੋ ਵੀ ਬਣੂ ਤੁਹਾਨੂੰ ਕਾਫੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਕਰਮ ਵਾਲੀ ਨੇ ਹਜੇ ਖੁੱਲਣਾ ਹੈ ਪੂਰਾ ਝੋਟੀ ਨੇ।
ਚੰਗੇ ਸੀਮਨ ਦੀ
ਸੋ ਇਹ ਦੋਸਤੋ ਦੋ ਨਗ ਤੁਹਾਨੂੰ ਦਿਖਾਉਣੇ ਸੀਗੇ ਵੀਰ ਹਰਵੇਲ ਸਿੰਘ ਦੇ ਬਿਲਕੁਲ ਘਰੇ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।